ਸਤਿ ਸ਼੍ਰੀ ਅਕਾਲ ਜੀ, welcome my YouTube channel. ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ। ਆਓ ਅੱਜ ਆਪਾਂ ਤੁਹਾਨੂੰ ਲੈਸ ਜਾਂ ਬਰੀਕ ਪਾਈਪਿੰਗ ਲਾਉਣੀ ਸਿਖਾਉਂਦੇ ਹਾਂ, ਕਿਸ ਤਰ੍ਹਾਂ ਲਾਈ ਜਾਂਦੀ ਹੈ ਗੁੰਮ ਪਾਈਪਿੰਗ। ਇਹ ਦੇਖੋ ਜੀ, ਮੈਂ ਜਿੰਨੀ ਆਪਾਂ ਆਪਣੀ ਲੈਂਥ ਰੱਖਣੀ ਹੈ ਬਾਜੂ ਦੀ, ਉਨੀ ਉੱਪਰ ਜਗ੍ਹਾ ਛੱਡ ਕੇ ਨੀਚੇ ਆਪਾਂ ਨਿਸ਼ਾਨ ਲਾ ਲਏ ਨੇ ਪ੍ਰੋਪਰ। ਤੇ ਹੁਣ ਆਪਾਂ ਤੁਹਾਨੂੰ ਇਹ ਲਾ ਕੇ ਦਿਖਾਵਾਂਗੇ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਤੇ ਰੱਖ ਲਈ ਸੀ ਲੈਸ ਤੇ ਇਹਨੂੰ ਨਾ ਡਬਲ ਫੋਲਡ, ਇੱਕ ਫੋਲਡ ਤੇ ਦੂਸਰਾ ਫੋਲਡ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਤੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਸਿਲਾਈ ਲਾ ਦੇਣੀ ਹੈ। ਇਸ ਤਰ੍ਹਾਂ। ਆਹ ਦੇਖੋ ਜੀ, ਬਰੀਕ ਬਰੀਕ ਲੈਸ ਬਿਲਕੁਲ ਬਾਹਰ ਆ ਗਈ ਆ ਪੂਰੀ ਫਿਨਿਸ਼ਿੰਗ ਨਾਲ। ਤੇ ਇਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਵੀ ਆਪਾਂ ਫੋਲਡ ਕਰਦੇ ਹਾਂ ਤਾਂ ਪੂਰੀ ਫਿਨਿਸ਼ਿੰਗ ਦਿਖਦੀ ਆ। ਤੇ ਇਸ ਤਰ੍ਹਾਂ ਤੁਸੀਂ ਨਾ ਗੁੰਮ ਲੈਸ ਜਾਂ ਪਾਈਪਿੰਗ ਵੀ ਇਸ ਤਰ੍ਹਾਂ ਲਗਾ ਸਕਦੇ ਹੋ। ਫਿਨਿਸ਼ਿੰਗ ਦੇਣ ਵਾਸਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਕਿਨਾਰੀ ਤੋਂ ਦੱਬ ਦਾਂਗੇ। ਹਾਂਜੀ, ਇਸ ਤਰੀਕੇ ਨਾਲ ਮੈਂ ਪੂਰੇ ਸੂਟ ਤੇ ਪਾਈਪਿੰਗ ਲਾ ਲਈ ਹੈ, ਚਾਕਾਂ ਤੇ, ਬਾਜੂ ਤੇ, ਗਲੇ ਤੇ, ਸਾਰੇ ਕਿਤੇ ਆਪਾਂ ਲਾ ਲਈ ਹੈ। ਤੁਹਾਨੂੰ ਇਹ ਮੇਰਾ ਤਰੀਕਾ ਪਸੰਦ ਆਇਆ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੇਰੇ ਚੈਨਲ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you, ਧੰਨਵਾਦ।